ਦੋ ਸਾਲਾਂ 'ਚ ਹੀ ਪੂਰੇ ਕਰਾਂਗੇ, ਜਿਵੇਂ ਮੰਤਰੀ ਸਾਹਿਬ ਆਪਾਂ ਨੂੰ ਖੁਸ਼ ਹੋ ਕੇ ਪੈਸੇ ਦਿੰਦੇ ਨੇ।
ਠੀਕ ਹੈ ਜੀ, ਧੰਨਵਾਦ ਜੀ। ਹਾਂਜੀ ਸਰਪੰਚ ਸਾ- ਸਾਹਿਬ, ਜੋ ਐਂਬੂਲੈਂਸ ਆ ਜੀ, ਉਹਦੇ ਕੀ ਸੁਵਿਧਾ ਜੀ, ਆਪਣਾ ਕੀ ਕਰਨ ਜਿਹਨੂੰ ਲੋੜ ਹੈਗੀ?
ਐਂਬੂਲੈਂਸ ਜੀ ਵਿੱਤ ਮੰਤਰੀ ਸਰਦਾਰ ਹਰਪਾਲ ਚੀਮਾ ਜੀ ਨੇ, ਭਗਵੰਤ ਮਾਨ ਸਰਕਾਰ ਨੇ ਪਿੰਡ ਦੀ ਸਹੂਲਤ ਵਾਸਤੇ ਆਪਾਂ ਨੂੰ ਦਿੱਤੀ ਹੈ, ਤਾਂ ਵੀ ਕਿਸੇ ਗਰੀਬ ਪਰਿਵਾਰ ਤੇ ਕੋਈ ਵਾਧੂ ਭਾਰ ਨਾ ਪਵੇ, ਉਹਨੂੰ ਮੌਕੇ ਤੇ ਸਹੂਲਤ ਮਿਲ ਸਕੇ। ਸਾਡੀ ਪੰ- ਸਾਰੀ ਪੰਚਾਇਤ ਦੇ ਸਾਰਿਆਂ ਲਵੇ ਨੰਬਰ ਨੇ, ਸਰਪੰਚ ਦਾ ਨੰਬਰ ਹੈ, ਸਾਰੇ ਆਪੋ ਆਪਦੇ ਵਾਰਡਾਂ ਦੇ ਨੰਬਰ ਨੇ। ਜਦੋਂ ਮਰਜ਼ੀ ਐਮਰਜੈਂਸੀ 'ਚ ਰਾਤ ਨੂੰ ਜਦੋਂ ਮਰਜ਼ੀ ਫੋਨ ਕਰਨ, ਉਹਨਾਂ ਨੂੰ ਐਂਬੂਲੈਂਸ ਦੀ ਸਹੂਲਤ ਮਿਲੂਗੀ।
ਅੱਜ ਜੀ ਆਪਣੇ ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਪੱਤੀ ਸਮਰਾਓ ਛਾਜਲੀ ਵਿਖੇ ਇਕੱਠ ਕੀਤਾ ਗਿਆ ਸੀ, ਕਿਸ ਸੰਬੰਧ ਦੇ ਵਿੱਚ ਇਕੱਠ ਸੀਗਾ?
ਇਹ ਜੀ ਵਾਟਰ ਬਾਕਸ ਦੇ ਸੰਬੰਧ ਵਿੱਚ ਇਕੱਠ ਰੱਖਿਆ ਗਿਆ ਸੀ, ਜਿਹਦੇ ਵਿੱਚ ਦੱਸਿਆ ਗਿਆ ਸਾਰੇ ਲੋਕਾਂ ਨੂੰ ਵੀ ਜਿਹੜੀ ਆਪਾਂ ਨੇ ਸਿਕਿਉਰਿਟੀ ਭਰਨੀ ਹੈ, ਇੱਕ ਪਿੰਡ ਨੇ ਅਠਾਰਾਂ ਲੱਖ ਬਾਰਾਂ ਹਜ਼ਾਰ ਰੁਪਏ ਜਮ੍ਹਾਂ ਕਰਵਾਉਣਾ ਗਾ, ਉਹਦੇ ਮਸਲੇ 'ਚ ਇਹ ਇਕੱਠ ਰੱਖਿਆ ਗਿਆ ਸੀ। ਸਾਡੇ ਐਸਸੀ ਲੋਕਾਂ ਨੂੰ ਇਸ ਬਾਰੇ ਦੱਸਿਆ ਗਿਆ ਵੀ ਐਸਸੀ ਨੇ ਅੱਠ ਸੌ ਰੁਪਿਆ ਤੇ ਜਨਰਲ ਨੇ ਹਜ਼ਾਰ ਰੁਪਿਆ ਭਰਨਾ ਹੈ। ਜਿਹੜਾ ਆਪਾਂ ਜਿੰਨੀ ਜਲਦੀ ਜਮ੍ਹਾਂ ਕਰਵਾਵਾਂਗੇ, ਉਨੀ ਜਲਦੀ ਆਪਾਂ ਕੰਮ ਕਰਵਾ ਸਕਾਂਗੇ, ਸਾਰਾ ਸ਼ੁਰੂ ਹੋ ਜਾਊਗਾ। ਸਾਡੇ ਸਰਪੰਚ ਦੀ ਬਹੁਤ ਵਧੀਆ ਸੋਚ ਹੈ, ਬਹੁਤ ਵਧੀਆ ਸੋਚ ਲੈ ਕੇ ਚੱਲੇ ਨੇ ਵੀ ਐਸਸੀ ਲੋਕਾਂ ਨੂੰ ਜਲਦੀ ਤੋਂ ਜਲਦੀ ਜਿਹੜੀ ਪਾਣੀ ਦੀ ਦਿੱਕਤ ਹੈ ਬਹੁਤ ਜਲਦੀ ਦੂਰ ਹੋ ਜਾਊਗੀ। ਸਾਰੇ ਸਾਰੇ ਜਣੇ ਪੰਚਾਇਤ ਦਾ ਸਹਿਯੋਗ ਦੇਣਾ, ਜਿਹੜਾ ਕਿ ਆਪਾਂ ਕੰਮ ਜਲਦੀ ਤੋਂ ਜਲਦੀ ਸ਼ੁਰੂ ਕਰ ਸਕੀਏ।
ਕਿੰਨਾ ਕੁ ਹੰਗਾਰਾ ਮਿਲ ਰਿਹਾ ਜੀ ਇੱਧਰੋਂ?
ਹੰਗਾਰਾ ਬਹੁਤ ਵਧੀਆ ਮਿਲਿਆ ਜੀ, ਸਾਰੇ ਲੋਕ ਸਹਿਯੋਗ ਦੇ ਰਹੇ ਨੇ, ਸਾਰੇ ਬੰਦੇ ਵੱਧ ਚੜ੍ਹ ਕੇ ਸਾਡੇ ਸਹਿਯੋਗ ਨਾਲ ਪੈਸੇ ਇਕੱਠੇ ਕਰਵਾਉਣਗੇ। ਸਾਰੇ ਬੰਦੇ ਪੰਜਾਬ ਸਰਕਾਰ ਦਾ ਧੰਨਵਾਦ ਇਸ ਚੀਜ਼ ਤੇ, ਜਿਨ੍ਹਾਂ ਨੇ ਸਾਡਾ ਇਹ ਮੰਗ ਨੂੰ ਬਹੁਤ ਜਲਦੀ ਪੂਰਾ ਕਰਨ ਦੀ ਸਾਨੂੰ ਭਰੋਸਾ ਦਿੱਤਾ ਵੀ ਜਲਦੀ ਜਲਦੀ ਕੰਮ ਸ਼ੁਰੂ ਕਰਿਆ ਜਾਊਗਾ।
ਹਾਂਜੀ ਸਰਪੰਚ ਸਾਹਿਬ, ਕੀ ਕਹੋਗੇ, ਕਿੰਨਾ ਕੁ ਹੰਗਾਰਾ ਮਿਲ ਰਿਹਾ ਜੀ ਪੱਤੀ ਚੋਂ?
ਦੇਖੋ ਜੀ, ਅਸੀਂ ਜਿੱਥੇ ਵੀ ਜਾਂਦੇ ਹਾਂ, ਲੋਕਾਂ ਦਾ ਪਿਆਰ ਚਾਹੀਦਾ ਆਪਾਂ ਨੂੰ। ਲੋਕਾਂ ਦੇ ਪਿਆਰ ਤੋਂ ਬਿਨਾਂ ਕੰਮ ਕਰੇ ਦਾ ਕੋਈ ਫਾਇਦਾ ਨਹੀਂ। ਜਿਹੜੀ ਚੀਜ਼ ਦੀ ਲੋਕਾਂ ਨੂੰ ਲੋੜ ਹੈ, ਉਹ ਜ਼ਰੂਰੀ ਹੁਣ ਪੂਰੀ ਹੋਣੀ ਚਾਹੀਦੀ ਹੈ। ਉਹਨਾਂ ਨੂੰ ਅਸੀਂ ਪੂਰੀਆਂ ਕੋਸ਼ਿਸ਼ਾਂ ਵੀ ਕਰਾਂਗੇ। ਹੁਣ ਮੰਤਰੀ ਸਾਹਿਬ ਦਾ ਆਪਣੇ ਪਿੰਡ ਤੇ ਦਿਲ ਆਇਆ ਹੋਇਆ, ਜਿੰਨਾ ਆਪਾਂ ਪਿਆਰ ਨਾਲ ਉਹ ਤੋਂ ਕੰਮ ਲੈ ਲਾਂਗੇ, ਜਿੰਨੇ ਮਰਜ਼ੀ ਪੈਸੇ ਲੈ ਲਈਏ, ਸਾਡੇ ਨਾਲ ਖੜੇ ਨੇ। ਇੱਕ ਕੰਮ ਨੇਪਰੇ ਚਾੜਾਂਗੇ, ਦੂਜੇ ਦੇ ਪੈਸੇ ਲੈ ਲਾਂਗੇ, ਦੂਜਾ ਨੇਪਰੇ ਚਾੜਾਂਗੇ, ਤੀਜੇ ਦੇ ਲੈ ਲਾਂਗੇ। ਸਾਡਾ ਇਹ ਹੈ ਵੀ ਵਾਅਦੇ ਅਸੀਂ ਨੇ ਪੰਜ ਸਾਲਾਂ ਦੇ ਕਰੇ ਤੇ ਮੈਨੂੰ ਲੱਗਦਾ ਅਸੀਂ ਦੋ ਸਾਲਾਂ 'ਚ ਹੀ ਪੂਰੇ ਕਰਾਂਗੇ, ਜਿਵੇਂ ਮੰਤਰੀ ਸਾਹਿਬ ਆਪਾਂ ਨੂੰ ਖੁਸ਼ ਹੋ ਕੇ ਪੈਸੇ ਦਿੰਦੇ ਨੇ।
ਠੀਕ ਹੈ ਜੀ, ਧੰਨਵਾਦ ਜੀ। ਕਿਉਂ ਜੀ, ਕੀ ਕਹੋਗੇ ਜੋ ਕੰਮ ਚੱਲ ਰਿਹਾ ਪਿੰਡ ਦੇ ਵਿੱਚ?
ਨਹੀਂ, ਇਹ ਸਰਪੰਚ ਸਾਹਿਬ ਖੜੇ ਨਹੀਂ।
ਠੀਕ ਹੈ ਜੀ, ਧੰਨਵਾਦ, ਧੰਨਵਾਦ। ਤੁਸੀਂ ਦੇਖ ਰਹੇ ਹੋ ਜੀ, ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਵਿਖੇ ਪੱਤੀ ਸਮਰੋਹ ਵੱਡਾ ਇਕੱਠ ਕੀਤਾ ਗਿਆ ਸੀ ਤੇ ਪੂਰਾ ਹੰਗਾਰਾ ਮਿਲ ਰਿਹਾ ਹੈਗਾ ਲੋਕਾਂ ਵੱਲੋਂ। ਤਸਵੀਰਾਂ ਦੇਖ ਰਹੇ ਹੋ ਤੁਸੀਂ। ਹਾਂਜੀ ਸਰਪੰਚ ਸਾ- ਸਾਹਿਬ, ਜੋ ਐਂਬੂਲੈਂਸ ਆ ਜੀ, ਉਹਦੇ ਕੀ ਸੁਵਿਧਾ ਜੀ, ਆਪਣਾ ਕੀ ਕਰਨ ਜਿਹਨੂੰ ਲੋੜ ਹੈਗੀ?
ਐਂਬੂਲੈਂਸ ਜੀ ਵਿੱਤ ਮੰਤਰੀ ਸਰਦਾਰ ਹਰਪਾਲ ਚੀਮਾ ਜੀ ਨੇ, ਭਗਵੰਤ ਮਾਨ ਸਰਕਾਰ ਨੇ ਪਿੰਡ ਦੀ ਸਹੂਲਤ ਵਾਸਤੇ ਆਪਾਂ ਨੂੰ ਦਿੱਤੀ ਹੈ, ਤਾਂ ਵੀ ਕਿਸੇ ਗਰੀਬ ਪਰਿਵਾਰ ਤੇ ਕੋਈ ਵਾਧੂ ਭਾਰ ਨਾ ਪਵੇ, ਉਹਨੂੰ ਮੌਕੇ ਤੇ ਸਹੂਲਤ ਮਿਲ ਸਕੇ। ਸਾਡੀ ਪੰ- ਸਾਰੀ ਪੰਚਾਇਤ ਦੇ ਸਾਰਿਆਂ ਲਵੇ ਨੰਬਰ ਨੇ, ਸਰਪੰਚ ਦਾ ਨੰਬਰ ਹੈ, ਸਾਰੇ ਆਪੋ ਆਪਦੇ ਵਾਰਡਾਂ ਦੇ ਨੰਬਰ ਨੇ। ਜਦੋਂ ਮਰਜ਼ੀ ਐਮਰਜੈਂਸੀ 'ਚ ਰਾਤ ਨੂੰ ਜਦੋਂ ਮਰਜ਼ੀ ਫੋਨ ਕਰਨ, ਉਹਨਾਂ ਨੂੰ ਐਂਬੂਲੈਂਸ ਦੀ ਸਹੂਲਤ ਮਿਲੂਗੀ।